ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਪਿੱਥੋ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਵੱਛੀਆਂ ਵਿਕਾਊ ਤੇ ਇੱਕ ਝੋਟਾ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਹੈ ਜੀ। ਮੋਬਾਈਲ ਨੰਬਰ ਜੀ ਆਪਣਾ?
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ ਬਾਈ।
ਠੀਕ ਹੈ ਜੀ। ਕਿੰਨੇ ਨਾ
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ।
ਕਿੰਨੇ ਨਗ ਵਿਕਾਊ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲੇ ਦੋ ਬਾਈ ਗਿਰ ਨਸਲ ਦੀਆਂ ਵੱਛੀਆਂ, ਇੱਕ ਜਰਸੀ ਬੱਚਾ ਫਾਰਮ ਵਾਲਾ ਤੇ ਇੱਕ ਗੱਭਣ ਵੱਛੀ ਆ ਸਾਢੇ ਤਿੰਨ ਮਹੀਨਿਆਂ ਦੀ, ਤੇ ਦੋ ਵੱਛੀਆਂ, ਇੱਕ ਵੱਛੀ ਦੇ ਟੀਕਾ ਲੱਗਿਆ ਵਾ ਤੇ ਇੱਕ ਬੱਚਾ ਹਜੇ ਛੋਟਾ ਬਾਈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਪਹਿਲੀ ਇਧਰ ਇੱਕ ਨੰਬਰ ਤੋਂ ਚਾਲੂ ਕਰ ਲਓ ਜੀ।
ਹਾਂ ਬਾਈ, ਗਿਰ ਆ ਗਈ ਬਾਈ ਫੁੱਲ ਟੌਪ ਬਰੀਡ ਚ।
ਹਾਂਜੀ। ਲੋ ਭਰਾ, ਗਿਆਰਾਂ ਤੋਰ ਦੋ ਭਰਾ ਮੜੇ। ਲਓ ਜੀ।
ਆਰਡਰ ਆਰਡਰ ਦਿਖਾ ਬਾਈ, ਬਹੁਤ ਚੰਗਾ ਲੱਗਿਆ ਵਾ, ਚਾਰੇ ਥਣਾਂ ਗੈਪ ਵਾਲੇ।
ਠੀਕ ਹੈ ਜੀ।
ਹਾਂ, ਝੋਲੀ ਝੂਲੀ ਕਰਮ ਵਾਲੀ ਦੀ ਬਹੁਤ ਆ।
ਲਓ ਜੀ। ਠੀਕ ਹੈ ਜੀ। ਕਿੰਨੇ ਟਾਈਮ ਦੀ ਵੀਰੇ ਇਹ?
ਇਹਦਾ ਬਾਈ ਹਜੇ ਮੰਨ ਕੇ ਚੱਲ ਗਿਆਰਾਂ ਕੁ ਮਹੀਨੇ ਦੀ ਹੋਊ।
ਗਿਆਰਾਂ ਮਹੀਨੇ ਦੀ।
ਹਾਂ,
ਠੀਕ ਹੈ। ਤੇ ਰੇਟ ਭਰਾ ਜਾਇਜ਼ ਆ?
ਰੇਟ ਬਾਈ ਜੇ ਜੋੜੀ ਲਊ ਤਾਂ ਕੋਈ ਤੀਹ ਹਜ਼ਾਰ ਦੀ ਦੇ ਦਾਂਗੇ, ਜੇ ਕੱਲੀ ਕੱਲੀ ਲਊ ਤਾਂ ਸੋਲਾਂ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂ,
ਲੋ ਭਰਾ। ਹਾਂਜੀ ਬਾਈ, ਦੂਜੇ ਨੰਬਰ ਵਾਲੀ ਦੀ ਜਾਣਕਾਰੀ ਦਿਓ ਯਾਰ।
ਦੂਜੇ ਨੰਬਰ ਤੇ ਵੀ ਬਾਈ ਗਿਰ ਆ ਗਈ,
ਹਾਂਜੀ।
ਇਹਦੇ ਬਾਈ ਟੀਕਾ ਲੱਗਿਆ ਵਾ।
ਹਾਂਜੀ। ਕਿੰਨਾ ਟਾਈਮ ਹੋ ਗਿਆ ਵੀਰੇ ਟੀਕਾ ਲੱਗਣ ਨੂੰ?
ਇਹਦੇ ਬਾਈ ਪਰਸੋਂ ਟੀਕਾ ਲਵਾਇਆ।
ਠੀਕ ਹੈ ਜੀ।
ਹਾਂ, ਇਹਦੀ ਉਮਰ ਪੰਦਰਾਂ ਕੁ ਮਹੀਨਿਆਂ ਦੀ ਹੈ ਬਾਈ।
ਲੋ ਭਰਾ। ਠੀਕ ਹੈ ਜੀ।
ਹਾਂ ਬਾਈ,
ਗਿਆਰਾਂ। ਠੀਕ ਹੈ।
ਪਿਓਰ ਗਿਰ ਬਾਈ।
ਠੀਕ ਹੈ ਜੀ। ਮਾੜਾ ਇੱਧਰ ਦੋ ਦੋ।
ਹਾਂ,
ਲਓ ਜੀ।
ਚਾਰੇ ਥਣਾਂ ਬਾਈ ਗੈਪ ਵਾਲੀ।
ਠੀਕ ਹੈ ਜੀ। ਲੋ ਭਰਾ, ਇੱਕ ਮਹੀਨੇ ਦਾ ਟੀਕਾ ਭਰਾਇਆ ਵਾ ਬਾਈ ਕਹਿੰਦਾ, ਆ ਸੌਰੀ, ਇੱਕ ਦੋ ਦਿਨ ਦਾ ਟੀਕਾ ਭਰਾਇਆ ਬਾਈ ਕਹਿੰਦਾ, ਤੇ ਰਹਿਣ ਦੇ ਚਾਂਸ ਹੈਗੇ ਆ, ਠੀਕ ਹੈ ਨਾ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ ਜੋੜੇ ਦਾ।
ਹਾਂ, ਜੋੜੇ ਦਾ ਬਾਈ ਤੀਹ ਹਜ਼ਾਰ ਆ, ਕੱਲੀ ਕੱਲੀ ਦਾ ਸੋਲਾਂ ਸੋਲਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਹਾਂ, ਵੱਛੀ ਦਾ ਬਾਈ ਗਰੰਟਡ ਗੱਭਣ ਨਿਕਲੂਗੀ।
ਠੀਕ ਹੈ ਜੀ।
ਹਾਂ ਹਾਂ, ਸਮੀ ਪਲੀ ਆ ਬਾਈ, ਜਾਨ ਵਾਲੀ।
ਬਾਕੀ ਊਂ ਸਮੀ ਪਲੀ ਵੀ ਚੰਗੀ। ਠੀਕ ਹੈ ਜੀ। ਹਾਂਜੀ ਬਾਈ, ਛੋਟੀ ਦੀ ਦੱਸੋ ਜਰਸੀ ਦੀ।
ਹਾਂ ਬਾਈ, ਜਰਸੀ ਬੱਚਾ ਆ ਗਿਆ।
ਹਾਂਜੀ।
ਇਹਦੀ ਉਮਰ ਬਾਈ ਸੱਤ ਕੁ ਮਹੀਨਿਆਂ ਦੀ ਹੈ ਹਜੇ।
ਠੀਕ ਹੈ ਜੀ।
ਹਾਂ,
ਲੋ ਭਰਾ, ਚਾਰ ਥਾਂ ਨਿਕੜਵੇ ਸੱਤ ਮਹੀਨੇ ਦਾ।
ਇਹ ਫਾਰਮ ਚੋਂ ਆਇਆ ਬੱਚਾ ਬਾਈ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਬਾਈ ਇਹਦਾ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਰੁਪਏ ਰੇਟ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ।
ਬਲੈਕ ਫੇਸ ਵਾਲੀ ਆ ਬਾਈ।
ਠੀਕ ਹੈ ਜੀ।
ਹਾਂ,
ਚੈੱਕ ਕਰ ਸਕਦੇ ਹੋ। ਦੋ ਦੋ ਭਰਾ ਇਧਰ ਨੂੰ ਮੜੀ।
ਲਓ ਜੀ, ਰੇਟ ਵੀ ਬਾਈ ਨੇ ਦੱਸਤਾ ਤੇ ਪੰਦਰਾਂ ਹਜ਼ਾਰ।
ਇਹ ਨਾ ਬਾਈ ਖੁੱਲੀ ਹੋਈ ਰਹੀ ਵੀ ਆ, ਲਹਿਰਾ ਲੂਰਾ ਦੇ ਪਾਇਆ ਨਹੀਂ ਸੀ, ਤੈਨੂੰ ਥੋੜੀ ਜਿਹੀ ਅਲਖ ਤਾਂ ਮੰਨਦੀ ਹੈ ਤਲਹਿਰੇ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਆ ਪੁੱਤਾ ਜਾ,
ਲਓ ਭਰਾ, ਬਾਈ ਜੀ ਨਾਲ ਜ਼ਰੂਰ ਠੀਕ ਹੈ ਜੀ।
ਫਾਰਮ ਦਾ ਬੱਚਾ ਇਹ।
ਆ ਲਓ ਜੀ, ਚਾਰ ਥਾਣਾ ਨਿਕਲ ਮੇਰੇ। ਠੀਕ ਹੈ ਜੀ। ਹਾਂਜੀ ਬਾਈ ਜੀ, ਚਾਰ ਨੰਬਰ ਦੀ ਦੱਸੋ ਜਾਣਕਾਰੀ।
ਚਾਰ ਨੰਬਰ ਤੇ ਬਾਈ ਡੱਬੀ ਵੱਛੀ ਆ ਗਈ ਬਾਈ।
ਹਾਂਜੀ, ਉਮਰ?
ਔਰ ਬਾਈ ਅੱਠਾਂ ਕੁ ਮਹੀਨਿਆਂ ਦਾ ਬੱਚਾ ਅਜੇ।
ਠੀਕ ਹੈ ਜੀ।
ਹਾਂ, ਫਾਰਮ ਚੋਂ ਲਈ ਵੀ ਇਹ ਵੀ ਬੱਚੀ।
ਲਓ, ਠੀਕ ਹੈ,
ਹਾਂ, ਚਾਰੇ ਥਾਣਾ ਬਾਈ ਇਹਦੀ ਵੀ ਨਿਖੜਵੇਂ,
ਠੀਕ ਹੈ, ਠੀਕ ਹੈ। ਫੇਸ ਕੁਆਲਿਟੀ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਵਾਈਟ ਮੂੰਹ ਵਾਲੀ ਆ ਗਈ ਬਾਈ।
ਠੀਕ ਹੈ ਜੀ।
ਹਾਂ,
ਇਹਦਾ ਰੇਟ ਰੂਟ ਭਰਾ?
ਇਹਦਾ ਸਤਾਰਾਂ ਹਜ਼ਾਰ ਰੁਪਿਆ ਰੇਟ ਬਾਈ। ਸਾਰਿਆਂ ਦੇ ਬਸ ਜਾਇਜ਼ ਹੀ ਰਹਿਣਗੇ, ਬਸ ਕੋਈ ਬਾਹਲਾ ਰੇਟ ਨਹੀਂ, ਲੋਕਾਂ ਨੂੰ ਵੀਹ ਪੱਚੀ ਹਜ਼ਾਰ ਨਹੀਂ ਮੰਗਦੇ।
ਠੀਕ ਠੀਕ ਹੈ ਜੀ,
ਇਹ ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਹਾਂ, ਖੀਰੀ ਸਾਢੇ ਤਿੰਨ ਮਹੀਨੇ ਦੀ ਵੱਛੀ ਗੱਭਣ ਆ ਗਈ।
ਹਾਂਜੀ, ਠੀਕ ਹੈ ਜੀ,
ਸੌਰੀ, ਸਾਢੇ ਚਾਰ ਮਹੀਨੇ ਦੀ ਹੈ ਬਾਈ, ਸਾਢੇ ਚਾਰ ਮਹੀਨੇ ਦੀ ਹੈ, ਸਾਢੇ ਤਿੰਨ ਵਾਲੀ ਵੇਗੀ ਹੈ, ਸਾਢੇ ਚਾਰ ਮਹੀਨੇ ਦੀ ਗੱਭਣ।
ਠੀਕ ਹੈ, ਠੀਕ ਹੈ ਜੀ।
ਹਾਂ, ਦੰਦ ਵੀ ਪੱਟ ਕੇ ਦਿਖਾ ਦਿੰਦੇ ਲੈ ਬਾਈ,
ਤੇ ਰੇਟ ਭਰਾ ਦਾ? ਠੀਕ ਹੈ, ਲਓ ਜੀ, ਠੀਕ ਹੈ ਜੀ।
ਖੀਰੀ ਹੈ ਬਾਈ।
ਤੇ ਰੇਟ ਭਰਾ ਦਾ?
ਰੇਟ ਇਹਦਾ ਬਾਈ ਜਮਾ ਲੈਣ ਦੇਣ ਅਠੱਤੀ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂ
ਸਾਢੇ ਚਾਰ ਮਹੀਨੇ ਦੀ ਚੈੱਕ ਕਰੀ, ਛੋਟੀ ਕਰਵਾਈ ਵੀ ਅਗਲਾ ਚੈੱਕ ਕਰਵਾ ਕੇ ਜਾ।
ਹਾਂ, ਅਗਲਾ ਚੈੱਕ ਕਰਾ ਕੇ ਲੈ ਜੀ ਬਾਈ।
ਠੀਕ ਹੈ। ਲਓ ਜੀ,
ਚਾਰੇ ਥਾਣਾ ਬਾਈ ਗੈਪ ਵਾਲੀ।
ਚੈੱਕ ਕਰ ਲਓ ਜੀ, ਚਾਰ ਥਣ ਨਿਕਲਵੇਂ ਆ, ਚੋਲੀ ਪੱਟੀ ਬੈਠੀ ਆ, ਚੈੱਕ ਕਰਵਾ ਕੇ ਲਿਜਾ ਸਕਦਾ।
ਹਾਂ, ਚੈੱਕ ਕਰਾ ਕੇ ਲੈ ਜੀ ਬਾਈ ਅਗਲਾ, ਸਾਢੇ ਚਾਰ ਮਹੀਨੇ ਦੀ ਗੱਭਣ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਆ ਬਾਈ ਵਾਈਟ ਕਲਰ, ਵਾਈਟ ਕਲਰ ਦੀ ਹੈਗੀ, ਬਰੂਡ ਦੀ ਹੈ ਬਾਈ ਆਪ।
ਛੇ ਨੰਬਰ ਦੀ ਜਾਣਕਾਰੀ ਦਿਓ ਜੀ। ਹਾਂਜੀ ਹਾਂਜੀ,
ਤੇ ਸਟਾਈਕਰ ਦਾ ਇਹਦੇ ਟੀਕਾ ਲੱਗਿਆ ਵਾ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਟੀਕਾ ਭਰਾਏ ਨੂੰ?
ਟੀਕਾ ਭਰਾ ਇਹਨੂੰ ਅੱਜ ਬਾਈ ਦਸ ਦਿਨ ਹੋ ਗਏ ਫਾਰਮ ਚੋਂ ਲਈ ਆ, ਆਪਣੇ ਕੋਲ ਸਟਰਾ ਵੀ ਪਿਆ, ਫਾਰਮਾਂ ਨੇ ਸਟਰਾ ਵੀ ਦਿੱਤਾ ਆਪਾਂ ਨੂੰ।
ਠੀਕ ਹੈ ਜੀ, ਦਸ ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂ ਬਾਈ,
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਪੱਚੀ ਹਜ਼ਾਰ ਰੁਪਿਆ ਮੰਗਦੇ ਆ ਬਾਈ, ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਹਾਂਜੀ, ਠੀਕ ਹੈ। ਲੋ ਭਰਾ, ਕੱਦ ਵੱਡ ਚੰਗਾ ਸੁੱਖ ਨਾਲ।
ਹਾਂ,
ਠੀਕ ਹੈ ਵੀ ਭਰਾ ਵਾ ਕਰਮਾਂ ਵਾਲੀ। ਲਓ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਚੰਗੀ ਫੇਸ ਕੁਆਲਿਟੀ ਹੈ। ਠੀਕ ਹੈ ਜੀ, ਬੰਦ ਹੋ ਜੀ। ਸਾਰੇ ਥਣ ਨਿਖੜਵੇਂ ਆ। ਠੀਕ ਹੈ ਜੀ,
ਇੱਕ ਬਾਈ ਆਪਣੇ ਕੋਲੇ ਝੋਟਾ ਘਰ ਦਾ ਵਿਕਾਊ,
ਠੀਕ ਹੈ ਜੀ। ਹਾਂਜੀ, ਦੱਸੋ ਝੋਟੇ ਦੀ ਜਾਣਕਾਰੀ।
ਇਹਦੇ ਬਾਈ ਰਿਜ਼ਲਟ ਵੀ ਖੜੇ ਆ ਆਪਣੇ ਕੋਲੇ।
ਹਾਂਜੀ,
ਤੇ ਪਹਿਲੇ ਸੂਏ ਕੱਟੀਆਂ ਸੋਲਾਂ ਸੋਲਾਂ ਕਿਲੋ ਦੁੱਧ ਦਿੰਦੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਖੁੱਲਾ ਦੁੱਧ ਦਿੰਦੀਆਂ ਇਹ ਕੱਟੀਆਂ, ਆਪਣੇ ਪਿੰਡ 'ਚ ਹੀ ਖੜੀਆਂ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਬੂਰੇ ਦਾ ਵੀ ਰਿਜ਼ਲਟ ਦਿਖਾਇਆ ਸੀ ਅੱਗੇ, ਬਹੁਤ ਵਿਊ ਆਇਆ ਤੁਹਾਡੇ ਚੈਨਲ ਤੇ, ਤੇ ਇਹਦਾ ਵੀ ਦਿਖਾ ਦਾਂਗੇ ਆਪਾਂ ਵੀ ਰਿਜ਼ਲਟ।
ਹਾਂਜੀ ਹਾਂਜੀ ਹਾਂਜੀ, ਰਿਜ਼ਲਟ ਇਹਦਾ ਹੈਗਾ। ਤੇ ਇਹਨਾਂ ਦੇ ਜਿਹੜੀਆਂ ਕੱਟੀਆਂ ਉਹਨਾਂ ਦਾ ਸੋਲਾਂ ਸੋਲਾਂ ਲੀਟਰ ਦੁੱਧ ਹੈਗਾ ਜੀ।
ਹਾਂ, ਇਹਦਾ ਰਿਜ਼ਲਟ। ਹਾਂ ਬਾਈ, ਖੁੱਲਾ ਬਾਈ, ਪਿੰਡ 'ਚ ਹੀ ਖੜੀਆਂ, ਦਿਖਾ ਵੀ ਦਵਾਂ ਕੱਟੇ ਕੱਟੀਆਂ ਬਾਈ ਇਹਦੀਆਂ।
ਠੀਕ ਠੀਕ ਹੈ ਜੀ।
ਤੇ ਆਪਣੇ ਕੋਲੇ ਇੱਕ ਆਪਾਂ ਬੱਚਾ ਹੋਰ ਲਿਆ ਏ, ਉਹਦਾ ਕਾਰਨ ਇਹ ਝੋਟਾ ਬਾਈ ਵੇਚਣਾ ਪੈ ਗਿਆ ਆਪਾਂ ਨੂੰ, ਸੇਲ ਕਰਨਾ ਪੈ ਗਿਆ।
ਹਾਂਜੀ, ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਕਰਦੇ ਆ ਬਾਈ।
ਠੀਕ ਹੈ ਜੀ। ਤੋਰ ਦੋਗੇ ਮਾੜਾ ਜਿਹਾ?
ਹਾਂ, ਕੋਈ ਹੈ
ਤੋਰ ਦੋਗੇ ਮੈਨੂੰ?
ਤੋਰ ਦਾਂਗੇ ਇੱਧਰ ਬਈ, ਸਾਨ ਨਾ ਥੋੜ੍ਹਾ ਨਾ ਗੜਬੜ ਨਾ ਕਰਦੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਯਾਰ ਜਿਹਨੇ ਬਾਈ ਲੈ ਕੇ ਜਾਣਾ ਅਗਲੇ ਨੇ ਯਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਲਓ ਭਰਾ, ਫੇਸ ਕੁਆਲਿਟੀ
ਚੀਜ਼ ਆ ਇੱਕ, ਕੋਈ ਡੈਰੀ 'ਚ ਰੱਖਣਾ ਚਾਹੁੰਦਾ, ਕੋਈ ਫਾਰਮ 'ਚ ਚੀਜ਼ ਆ ਰੱਖਣ ਵਾਲੀ।
ਇਹਦਾ ਰਿਜ਼ਲਟ ਹੁਣ ਆਪਣੇ ਘਰੇ ਹੈਗਾ ਇਸ ਟਾਈਮ?
ਹਾਂ ਹਾਂ, ਨਹੀਂ ਆਪਣੇ ਘਰੇ ਨਹੀਂ ਬਾਈ ਰਿਜ਼ਲਟ ਦੇ, ਪਿੰਡ 'ਚ ਖੜੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਭਰਾ, ਚੈੱਕ ਕਰ ਸਕਦੇ ਹੋ ਚੰਗਾ ਬੜਾ ਪਲੱਸ ਹੈ ਸਾਹਣ। ਠੀਕ ਹੈ, ਰਿਜ਼ਲਟ ਵੀ ਬਾਈ ਕਹਿੰਦਾ ਆਏ ਵੇ ਇਹਦੇ ਤੇ। ਠੀਕ ਹੈ ਜੀ। ਆਪ ਦਾ ਪਤਾ ਜੀ ਕਿਹੜੇ ਦਾ ਟੀਕਾ ਇਹ, ਕਿਹੜੇ ਦਾ ਬੱਚਾ ਇਹ ਸਾਹਣ ਦਾ?
ਕਿਵੇਂ ਬਾਈ? ਇਹ ਬਾਈ ਆਪਾਂ ਹਰਿਆਣੇ 'ਚੋਂ ਲਿਆਈ ਸੀ ਕੱਟਾ, ਤੇ ਉਦੋਂ ਇਹ ਇਹਦਾ ਸਾਰਾ ਇਹਦਾ ਪਿਓ ਆ ਜਿਹੜਾ ਉਹ ਡੈਥ ਹੋ ਗਈ ਸੀ ਉਹਦੀ, ਤੇ ਡੈਡੀ ਕੋਲੇ ਸਾਰਾ ਬਾਇਓ ਡਾਟਾ ਹੈਗਾ ਉਹਦਾ।
ਅੱਛਾ ਜੀ, ਅੱਛਾ, ਹੈਗਾ ਇਹਦਾ ਰਿਜ਼ਲਟ ਵੀ ਕਿਹੜੇ ਦਾ ਬੱਚਾ ਇਹ?
ਹਾਂ ਹਾਂ, ਸਾਰਾ ਬਾਇਓ ਡਾਟਾ।
ਠੀਕ ਹੈ, ਠੀਕ। ਲਓ ਭਰਾ, ਚੈੱਕ ਕਰ ਸਕਦੇ ਚੰਗੀ ਤਰ੍ਹਾਂ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਵੱਸੀਆਂ ਬਾਈ ਜੀ ਦੀ ਆਪਾਂ ਇੱਕ ਦੋ ਵਾਰਾਂ ਪਹਿਲਾਂ ਵੀ ਵੀਡੀਓ ਬਣਾਈ ਹੈ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਬੂਰਾ ਝੋਟਾ ਵੀ ਬਾਈ ਕੋਲ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਇਹਦੀ ਵੀਡੀਓ ਬਣਾਈ ਸੀ ਆਪਾਂ। ਠੀਕ ਹੈ ਜੀ, ਤੇ ਰਿਜ਼ਲਟ ਬਹੁਤ ਸੋਹਣੇ ਆਏ ਇਹਦੇ ਬੂਰੀਆਂ ਕੱਟੀਆਂ। ਬਾਕੀ ਹੋਰ ਵੀ ਰਿਜ਼ਲਟ ਹੈਗੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਇਹਨਾਂ ਨੇ ਬਾਈਆਂ ਨੇ ਇੱਕ ਨਵਾਂ ਕੱਟਾ ਲਿਆਂਦਾ, ਬਹੁਤ ਸੋਹਣਾ ਇਹ ਵੀ। ਤੇ ਠੀਕ ਹੈ, ਮੀਟਿੰਗ ਫੀਸ ਦੀ ਖਾਤਰ ਲਿਆਉਂਦੇ ਆ ਬਾਈ ਇਹ। ਠੀਕ ਹੈ ਜੀ, ਤੇ ਲਓ ਜੀ, ਠੀਕ ਹੈ ਜੀ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਪਿੱਥੋ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.